ਉਹ ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਲੈ ਜਾਓ ਸੌ ਰੁਪਏ। ਬਾਈ ਜੀ, ਬਾਜ਼ਾਰ 'ਚ ਪੰਜ ਪੰਜ ਸੌ ਦਾ, ਇੱਥੇ ਕਰਤਾ ਸੌ ਰੁਪਏ ਦਾ ਸੂਟ।
ਉਹ ਬਿਲਕੁਲ ਭਾਜੀ, ਸੌ ਰੁਪਏ ਦਾ ਸੂਟ ਵੱਡੇ ਪਤਾ ਸਾਰੇ ਭਾਵੇਂ ਬਣਾਣਾ ਫਰਾਕ ਦੇ ਬਣਾਉਣਾ। ਇਹਦੇ ਵਿੱਚ ਇੱਕ ਆ ਰੈਡੀਮੇਡ ਸੂਟ ਵੇਖੋ, ਉਹ ਦੋ ਸੌ ਰੁਪਏ ਦਾ। ਉਹ ਜਿਹੜੇ ਬਾਜ਼ਾਰ 'ਚ ਛੇ ਛੇ ਸੌ ਰੁਪਏ ਸਵਾਈ ਲੈਂਦੇ, ਰੈਡੀਮੇਡ ਸੂਟ ਦਵਾਂਗੇ ਦੋ ਸੌ ਰੁਪਏ ਦੇ ਵਿੱਚ, ਦੋ ਸੌ ਰੁਪਏ ਦੇ।
ਦੇ ਸੂਟ ਚੈੱਕ ਕਰ ਲਓ, ਛੇ ਸੱਤ ਸੌ ਤੋਂ ਘੱਟ ਕੋਈ ਦਿੰਦਾ ਨਹੀਂ। ਇਹ ਵੀ ਲਾਤੀ ਸੇਲ, ਦੁਪੱਟੇ ਵਾਲਾ ਸੂਟ ਸਿਰਫ ਦੋ ਸੌ ਰੁਪਏ ਦਾ ਮਿਲਣਾ। ਚਾਰ ਦਿਨ ਆ ਤੁਹਾਨੂੰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਆ ਜਾਓ, ਲੈ ਜਾਓ ਦੋ ਸੌ ਰੁਪਏ। ਉਹ ਦੇਖੋ, ਚਾਰੇ ਪਾਸੇ ਦੇਖੋ, ਸਾਰੇ ਪਾਸੇ ਨਿਗਾਹ ਮਾਰ ਕੇ ਦੇਖ ਲਓ, ਵੱਡੇ ਮੇਲੇ ਲੱਗ ਗਏ ਆ, ਲੋਕ ਦੂਰੋਂ ਦੂਰੋਂ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਦੇਖੋ ਭੈਣਾਂ ਕਿੰਨੀਆਂ ਖੁਸ਼ ਹੋ ਗਈਆਂ, ਕਹਿੰਦੀਆਂ ਪਹਿਲੀ ਵਾਰੀ ਸਾਡੇ ਫਾਇਦੇ ਹੋਏ ਆ। ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ।
ਓਏ ਬਾਜ਼ਾਰਾਂ 'ਚ ਦੋ ਦੋ ਸੌ ਦਾ ਦੁਪੱਟਾ, ਅਸੀਂ ਦਵਾਂਗੇ ਪੰਜਾਹ ਰੁਪਏ, ਪੰਜਾਹ ਰੁਪਏ ਦਾ ਦੁਪੱਟਾ। ਓਏ ਆਹ ਵੇਖੋ ਦੁਪੱਟੇ, ਇਹ ਦਵਾਂਗੇ ਜਿਹੜਾ ਦੋ ਸੌ ਤਿੰਨ ਸੌ ਰੁਪਏ ਦੁਪੱਟਾ, ਢਾਈ ਸੌ, ਉਹ ਸੱਤਰ ਰੁਪਏ ਦਾ ਦੁਪੱਟਾ। ਜਿਹੜਾ ਪੰਦਰਾਂ ਪੰਦਰਾਂ ਸੌ ਦਾ ਸੂਟ ਦਿੰਦੇ ਬਾਜ਼ਾਰਾਂ 'ਚ, ਉਹ ਦਵਾਂਗੇ ਸਾਢੇ ਸੱਤ ਸੌ ਦੀ ਰੇਂਜ 'ਚ।
ਕੋ ਕੋਈ ਪੰਜ ਸੌ ਨਹੀਂ, ਕੋਈ ਛੇ ਸੌ ਨਹੀਂ, ਆ ਵੀ ਢਾਈ ਸੌ ਰੁਪਏ ਚ, ਢਾਈ ਢਾਈ ਸੌ ਚ ਲੈ ਜਾਓ। ਅਸੀਂ ਖੁਦ ਅੱਠ ਸੌ ਦਾ ਵੇਚਦੇ ਸੀ, ਪਰ ਸੇਲ ਦੇ ਵਿੱਚ ਕਰਤੇ ਆ ਅੱਠ ਸੌ ਦੇ ਦੋ। ਆ ਦੇਖੋ, ਚਾਰ ਸੌ ਰੁਪਏ ਦਾ ਸੂਟ ਕਰਤਾ, ਮਲਾਈ ਵਰਗਾ ਕੱਪੜਾ ਕਰਤਾ। ਬਾਜ਼ਾਰ ਦੇ ਵਿੱਚ ਜਿਹੜੀ ਹਜ਼ਾਰ ਹਜ਼ਾਰ ਰੁਪਏ ਦੀ ਇੱਕ ਮਿਲਦੀ, ਇੱਥੇ ਹਜ਼ਾਰ ਦੀਆਂ ਚਾਰ। ਢਾਈ ਸੌ ਰੁਪਏ ਦੀ ਬੈੱਡ ਸ਼ੀਟ, ਇਹਦੇ ਵਿੱਚ ਰੰਗ ਬਹੁਤ, ਨਾਲੇ ਸਰਾਣੇ ਕਵਰ ਵੀ ਅਸੀਂ ਨਾਲ ਦੇ ਰਹੇ ਹਾਂ।
ਜਿਹੜਾ ਬਾਜ਼ਾਰ 'ਚ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਦਾ ਦਿੰਦੇ, ਉਹ ਪੰਜ ਸੌ ਰੁਪਏ ਦਾ ਸੂਟ ਦੇ ਦੇਾਂਗੇ, ਪੰਜ ਸੌ ਰੁਪਏ ਦਾ। ਉਹ
ਉਹ ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਲੈ ਜਾਓ ਸੌ ਰੁਪਏ। ਬਾਈ ਜੀ, ਬਾਜ਼ਾਰ 'ਚ ਪੰਜ ਪੰਜ ਸੌ ਦਾ, ਇੱਥੇ ਕਰਤਾ ਸੌ ਰੁਪਏ ਦਾ ਸੂਟ।
ਉਹ ਬਿਲਕੁਲ ਭਾਜੀ, ਸੌ ਰੁਪਏ ਦਾ ਸੂਟ ਵੱਡੇ ਪਤਾ ਸਾਰੇ ਭਾਵੇਂ ਬਣਾਉਣਾ ਫਰਾਕ ਦੇ ਬਣਾਉਣਾ। ਇਹਦੇ ਵਿੱਚ ਇੱਕ ਆ ਰੈਡੀਮੇਡ ਸੂਟ ਵੇਖੋ, ਉਹ ਦੋ ਸੌ ਰੁਪਏ ਦਾ। ਉਹ ਜਿਹੜੇ ਬਾਜ਼ਾਰ 'ਚ ਛੇ ਛੇ ਸੌ ਰੁਪਏ ਸਵਾਈ ਲੈਂਦੇ, ਰੈਡੀਮੇਡ ਸੂਟ ਦਵਾਂਗੇ ਦੋ ਸੌ ਰੁਪਏ ਦੇ ਵਿੱਚ, ਦੋ ਸੌ ਰੁਪਏ ਦੇ ਵਿੱਚ।
ਦੇਖੋ ਜੀ, ਬਾਜ਼ਾਰ 'ਚ ਛੇ ਸੱਤ ਸੌ ਅੱਠ ਸੌ ਤੋਂ ਘੱਟ ਦੇਣਾ ਨਹੀਂ, ਇੱਥੇ ਰੈਡੀਮੇਡ ਪਲਾਜੋ ਸੂਟ ਬਣਿਆ ਬਣਾਇਆ ਲੈ ਜਾਓ ਦੋ ਸੌ ਰੁਪਏ ਦਾ। ਇੱਕ ਹੋਰ ਫਾਇਦਾ ਕਰ ਦਿੰਦੇ ਆ, ਆਹ ਦੇਖੋ ਸੂਟ ਚੈੱਕ ਕਰ ਲਓ, ਛੇ ਸੱਤ ਸੌ ਤੋਂ ਘੱਟ ਕੋਈ ਦਿੰਦਾ ਨਹੀਂ। ਇਹ ਵੀ ਲਾਤੀ ਸੇਲ, ਦੁਪੱਟੇ ਵਾਲਾ ਸੂਟ ਸਿਰਫ ਦੋ ਸੌ ਰੁਪਏ ਦਾ ਮਿਲਣਾ। ਚਾਰ ਦਿਨ ਆ ਤੁਹਾਨੂੰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਆ ਜਾਓ, ਲੈ ਜਾਓ ਦੋ ਸੌ ਰੁਪਏ 'ਚ।
ਉਹ ਬੜੀ ਬੜੀ ਦੂਰੋਂ ਬੀਬੀਆਂ ਆਈਆਂ, ਵੇਖੋ ਦੋ ਸੌ ਰੁਪਏ ਦਾ ਸੂਟ ਨਾਲ ਦੁਪੱਟਾ। ਉਹ ਕੋਈ ਨਹੀਂ ਦਿੰਦਾ ਬਾਜ਼ਾਰ 'ਚ, ਉਹ ਛੇ ਛੇ ਸੌ ਸੱਤ ਸੱਤ ਸੌ ਰੁਪਏ ਸੂਟ ਜਿਹੜਾ ਦਿੰਦੇ, ਅਸੀਂ ਦਵਾਂਗੇ ਦੋ। ਉਹ ਵੇਖੋ ਮੇਲੇ ਲਾਗੇ, ਉਹ ਕਿੱਡੀ ਕਿੱਡੀ ਦੂਰੋਂ ਆਈਆਂ ਭੈਣਾਂ।
ਉਧਰ ਦੇਖੋ ਜੀ, ਉਧਰ ਦੇਖੋ ਜੀ, ਦੂਰੋਂ ਦੇਖ ਲਓ, ਰਸ਼ ਪੈ ਗਿਆ ਵੱਡਾ, ਸੇਲ ਲੱਗ ਗਈ, ਚਾਰ ਦਿਨ ਰਹਿ ਗਏ ਆ। ਕੋਈ ਸੌ ਰੁਪਏ ਦਾ ਸੂਟ, ਕੋਈ ਦੋ ਸੌ ਰੁਪਏ ਦਾ ਸੂਟ। ਬੀਬੀ, ਕਿਹੜਾ ਸੂਟ ਲੈਣਾ?
ਆ ਸਾਰੇ ਹੀ ਫੜਾ ਦਿਓ।
ਸਾਰੇ ਫੜਾ ਦਈਏ। ਆ ਦੇਖੋ, ਕਹਿੰਦੇ ਸਾਰੇ ਫੜਾ ਦਿਓ। ਅਸੀਂ ਜਿਹੜਾ ਦਿਖਾ ਰਹੇ ਆ ਉਹ ਦੇ ਰਹੇ ਆ। ਸੌ ਵਾਲਾ ਲੈ ਜਾਓ, ਦੋ ਸੌ ਵਾਲਾ ਲੈ ਜਾਓ। ਆ ਵੀ ਦੇਖੋ ਬਾਈ ਜੀ, ਬੜਾ ਕਹਿੰਦੇ ਸੋਹਣਾ, ਬਾਜ਼ਾਰ 'ਚ ਪੰਜ ਸੌ ਦਾ ਇੱਕ, ਇੱਥੇ ਪੰਜ ਸੌ ਦੇ ਦੋ ਕਰ ਦਿੱਤੇ ਆ।
ਪੰਜ ਸੌ ਦੇ ਦੋ ਸੂਟ ਦਾ, ਪੰਜ ਸੌ ਦੇ ਦੋ। ਉਹ ਐਵੇਂ ਨਹੀਂ ਇੱਥੇ ਮੇਲਾ ਲੱਗ ਜਾਂਦਾ Matu Shree Dastar। ਓ ਇੱਥੇ ਇੱਕ ਹੋਰ ਫਾਇਦਾ ਲਓ। ਓਏ ਬਾਜ਼ਾਰਾਂ 'ਚ ਦੋ ਦੋ ਸੌ ਦਾ ਦੁਪੱਟਾ, ਅਸੀਂ ਦਵਾਂਗੇ ਪੰਜਾਹ ਰੁਪਏ, ਪੰਜਾਹ ਰੁਪਏ ਦਾ ਦੁਪੱਟਾ। ਓਏ ਆਹ ਵੇਖੋ ਦੁਪੱਟੇ, ਇਹ ਦਵਾਂਗੇ ਜਿਹੜਾ ਦੋ ਸੌ ਤਿੰਨ ਸੌ ਰੁਪਏ ਦੁਪੱਟਾ, ਢਾਈ ਸੌ ਦਾ, ਉਹ ਸੱਤਰ ਰੁਪਏ ਦਾ ਦੁਪੱਟਾ ਦੇ ਦਿੱਤਾ ਮਾਤੋ ਸ਼੍ਰੀ ਨੇ।
ਲਓ ਜੀ, ਕਹਿੰਦੇ ਕੋਈ ਡੇਢ ਸੌ ਨਹੀਂ, ਕੋਈ ਦੋ ਸੌ ਨਹੀਂ, ਪੰਜਾਹ ਰੁਪਏ ਦੁਪੱਟਾ ਲੈ ਜਾਓ, ਪੰਜਾਹ ਰੁਪਏ ਦਾ ਦੁਪੱਟਾ ਲੈ ਜਾਓ। ਰੰਗ ਇਹਦੇ ਵਿੱਚ ਬਹੁਤ ਸੋਹਣੇ ਆ, ਪੰਜਾਹ ਪੰਜਾਹ ਰੁਪਏ 'ਚ ਦੁਪੱਟਾ ਕਰ ਦਿੱਤਾ ਹੈਗਾ।
ਉਹ ਰਾਮ ਟੈਕਸ ਦੇ ਸੂਟ, ਉਹ ਵੇਖੋ ਸੂਟ ਜਿਹੜਾ ਪੰਦਰਾਂ ਪੰਦਰਾਂ ਸੌ ਦਾ ਸੂਟ ਦਿੰਦੇ ਬਾਜ਼ਾਰਾਂ 'ਚ, ਉਹ ਦਵਾਂਗੇ ਸਾਢੇ ਸੱਤ ਸੌ ਦੀ ਰੇਂਜ 'ਚ, ਸਾਢੇ ਸੱਤ ਸੌ। ਉਹ ਕਿੱਥੋਂ ਕਿੱਥੋਂ ਬੀਬੀਆਂ ਆਈਆਂ ਵੇਖੋ, ਉਹ ਕੋਈ ਡੱਲਿਓਂ ਆਈ, ਉਹ ਕੋਈ ਦਸੂਹੋਂ ਆਈ, ਉਹ ਕੋਈ ਮੁਕੇਰੀਆਂ ਤੋਂ ਆ ਗਈ ਏ।
ਆਹ ਦੇਖੋ, ਕੋਈ ਪੰਜ ਸੌ ਨਹੀਂ, ਕੋਈ ਛੇ ਸੌ ਨਹੀਂ, ਆ ਵੀ ਢਾਈ ਸੌ ਰੁਪਏ 'ਚ, ਢਾਈ ਢਾਈ ਸੌ ਚ ਲੈ ਜਾਓ। ਇੱਕ ਹੋਰ ਦਿਖਾ ਦਿੰਦੇ ਤੁਹਾਨੂੰ। ਦੇਖੋ ਜੀ, ਮਲਾਈ ਵਰਗਾ ਕੱਪੜਾ, ਅਸੀਂ ਖੁਦ ਅੱਠ ਸੌ ਦਾ ਵੇਚਦੇ ਸੀ, ਪਰ ਸੇਲ ਦੇ ਵਿੱਚ ਕਰਤੇ ਆ ਅੱਠ ਸੌ ਦੇ ਦੋ। ਆਹ ਦੇਖੋ, ਚਾਰ ਸੌ ਰੁਪਏ ਦਾ ਸੂਟ ਕਰਤਾ, ਮਲਾਈ ਵਰਗਾ ਕੱਪੜਾ ਕਰਤਾ। ਆਹ ਲਓ,
ਓਏ ਅੱਠ ਸੌ ਦੇ ਦੋ ਡਿਜ਼ਾਈਨਿੰਗ ਵੇਖੋ, ਅੱਠ ਸੌ ਦੇ ਦੋ ਸੂਟ, ਜਿਹੜਾ ਸੂਟ ਬਾਜ਼ਾਰ 'ਚ ਹਜ਼ਾਰ ਦਾ, ਉਹ ਪਿਓਰ ਕੈਮਰਿਕ ਦਾ ਸੂਟ, ਉਹ ਮੱਖਣ ਕੱਪੜਾ ਸੂਟ ਪਾ ਕੇ ਪੱਖੇ ਅੱਗੇ ਬਹਿਣ ਦੀ ਲੋੜ ਕੋਈ ਨਹੀਂ, ਉਹ ਠੰਡੀ ਇੰਨੀ ਕੁ ਲੱਗਣੀ ਏ।
ਆਹ ਦੇਖੋ ਬੀਬੀਆਂ ਦੇ ਚਿਹਰੇ ਤੇ ਖੁਸ਼ੀ, ਬੀਬੀਆਂ ਖੁਸ਼ ਹੋ ਗਈਆਂ, ਕਹਿੰਦੇ ਵੀ ਮਜ਼ਾ ਆ ਗਿਆ। ਹੁਣ ਨਾਨਕੀ ਜਾਣ ਦੀ ਲੋੜ ਨਹੀਂ, ਛੁੱਟੀਆਂ ਦੇ ਵਿੱਚ ਇੱਥੇ ਆ ਜਾਓ। ਸੌ ਸੌ ਰੁਪਏ, ਦੋ ਦੋ ਸੌ ਰੁਪਏ, ਪੰਜ ਪੰਜ ਸੌ, ਪੂਰੇ ਇੰਡੀਆ ਦੀ ਸਭ ਤੋਂ ਵੱਡੀ ਹੱਲਾ ਬੋਲ ਸੇਲ ਲਾਤੀ ਆ।
ਉਹ ਵੇਖੋ ਡਿਜ਼ਾਈਨਿੰਗ ਕਿੱਡੀ ਕਿੱਡੀ ਪਿਆਰੀ ਏ। ਦੇਖੋ ਬਾਜ਼ਾਰਾਂ 'ਚ ਜਿਹੜਾ ਮਿਲਦਾ ਨੌ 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 ਸੌ, ਹਜ਼ਾਰ ਹਜ਼ਾਰ ਦਾ, ਓਏ ਅੱਠ ਸੌ ਦੇ, ਉਹ ਚਾਰ ਸੌ ਦਾ ਸੂਟ, ਭਾਵੇਂ ਬਣਾ ਲਓ ਫਰਾਕ, ਭਾਵੇਂ ਬਣਾ ਲਓ ਪਲਾਜੋ, ਭਾਵੇਂ ਪਟਿਆਲਾ ਸਲਵਾਰ, ਉਹ ਜਿੱਦਾਂ ਦਾ ਮਰਜ਼ੀ ਆ। ਉਹ ਵੇਖ ਬੀਬੀਆਂ ਦੇ ਚਿਹਰੇ ਤੇ ਰੌਣਕਾਂ ਆ ਗਈਆਂ, ਰੌਣਕਾਂ, ਉਹ ਖੁਸ਼ ਹੋ ਗਈਆਂ ਸੂਟ ਫੜ ਕੇ।
ਆਹ ਦੇਖੋ ਜੀ, ਕੁੜੀਆਂ ਚਿੜੀਆਂ ਲਈ ਵੀ ਸਾਡੇ ਕੋਲ। ਆਹ ਦੇਖੋ ਬਜ਼ੁਰਗਾਂ ਲਈ, ਦਾਦੀਆਂ, ਨਾਨੀਆਂ, ਮਾਸੀਆਂ, ਭੂਆ, ਚਾਚੀਆਂ, ਉਹ ਖੁਸ਼ ਕਰ ਦਿਓ। ਦੇਖੋ ਪੰਜ ਸੌ ਦੇ ਦੋ, ਢਾਈ ਢਾਈ ਸੌ ਰੁਪਏ ਦੇ ਵਿੱਚ ਕਰਤਾ, ਢਾਈ ਢਾਈ ਸੌ ਰੁਪਏ ਦਾ।
ਉਹ ਸਜਾ ਲਓ ਆਪਣੇ ਬੈੱਡ, ਉਹ ਜਿੱਦਾਂ ਮਰਜ਼ੀ। ਉਹ ਬਾਜ਼ਾਰਾਂ 'ਚ ਜਿਹੜੇ ਰੇਟ ਲੁੱਟਾਂ ਖੋਹੰਦੇ ਨਹੀਂ ਬੰਦ ਹੋ ਗਈਆਂ ਬੰਦ। ਉਹ ਢਾਈ ਸੌ ਰੁਪਏ ਦੀ ਡਬਲ ਬੈੱਡ ਦੀ ਚਾਦਰ।
ਬਾਜ਼ਾਰ ਦੇ ਵਿੱਚ ਜਿਹੜੀ ਹਜ਼ਾਰ ਹਜ਼ਾਰ ਰੁਪਏ ਦੀ ਇੱਕ ਮਿਲਦੀ, ਇੱਥੇ ਹਜ਼ਾਰ ਦੀਆਂ ਚਾਰ, ਢਾਈ ਸੌ ਰੁਪਏ ਦੀ ਬੈੱਡ ਸ਼ੀਟ। ਇਹਦੇ ਵਿੱਚ ਰੰਗ ਬਹੁਤ, ਨਾਲੇ ਸਰਾਣੇ ਕਵਰ ਵੀ ਅਸੀਂ ਨਾਲ ਦੇ ਰਹੇ ਹਾਂ। ਆਹ ਦੇਖੋ ਲੁੱਟ ਪੈ ਗਈ ਆ, ਦਿਨ ਥੋੜੇ ਆ, ਚਾਰ ਦਿਨ ਤੁਹਾਡੇ ਕੋਲ। ਇੱਧਰ ਦੇਖੋ ਤੁਸੀਂ ਡਿਜ਼ਾਈਨ ਚੈੱਕ ਕਰ ਲਓ, ਪ੍ਰਿੰਟ। ਉਹ ਗਰਮੀਆਂ ਵਾਲੇ ਸੂਟਾਂ ਦੇ ਵਿੱਚ ਤਾਂ ਤਬਾਹੀ ਲਿਆਤੀ, ਤਬਾਹੀ, ਹੱਲਾ ਬੋਲ ਸੇਲ ਲਾਤੀ। ਕੋਈ ਦੋ ਸੌ, ਕੋਈ ਤਿੰਨ ਸੌ, ਕੋਈ ਚਾਰ ਸੌ, ਪੰਜ ਸੌ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਫੇਰੀ ਲਾ ਕੇ ਕੱਪੜਾ ਵੇਚਦੇ ਆ, ਆ ਜਾਓ, ਐਡੇ ਵੱਡੇ ਫਾਇਦੇ ਮੋੜ ਕੇ ਨਹੀਂ ਮਿਲਣੇ। ਆ ਸਾਰਾ ਹੀ ਸਟਾਕ ਦੋ ਤਿੰਨ ਦਿਨਾਂ ਦੇ ਵਿੱਚ ਵਿਹਲਾ ਕਰ ਦੇਣਾ ਸੀ।
ਓਏ ਆਹ ਵੇਖੋ ਬੀਬੀਆਂ ਦੇ ਨਾਲ ਹੀ ਭੈਣਾਂ ਕਹਿੰਦੇ ਤੁਸੀਂ ਡਾਰਕ ਰੰਗ ਤੇ ਲਾਏ, ਉਹ ਸਾਡੇ ਵਾਸਤੇ ਕੀ ਲੈ, ਉਹਨਾਂ ਵਾਸਤੇ ਵੀ ਸਪੈਸ਼ਲ ਚੀਜ਼ਾਂ। ਉਹ ਨਿੱਕੀ ਨਿੱਕੀ ਬੂਟੀ, ਕੱਪੜਾ ਵੇਖੋ, ਉਹ ਪਾਇਆ ਕਿੱਡਾ ਸੋਹਣਾ ਲੱਗਣਾ ਮੇਰੀ ਮਾਂ ਨੂੰ, ਉਹਦੇ ਵਾਸਤੇ ਵੇਖ ਡਿਜ਼ਾਈਨਿੰਗ ਕਿੱਡੀ ਕਿੱਡੀ ਸੋਹਣੀ ਲਿਆਂਦੀ ਏ। ਵੇਖੋ ਡਿਜ਼ਾਈਨ, ਉਹ ਨਿੱਕਾ ਨਿੱਕਾ ਪ੍ਰਿੰਟ। ਓਏ ਆਹ ਵੇਖੋ ਸੂਟ, ਵਾਹ ਜੀ ਵਾਹ, ਕਿੱਡਾ ਪਿਆਰਾ ਸੂਟ। ਓਏ ਮੁਫਤ ਦੇ ਭਾਅ ਸੂਟ ਦਈਏ, Matu Shree Dastar ਨੇ ਕਰਤੀਆਂ ਕਮਾਲਾਂ।
ਦੇਖੋ ਸਾਡੇ ਕੋਲ ਸੌ ਰੁਪਏ ਦਾ ਸੂਟ ਸ਼ੁਰੂ, ਦੋ ਸੌ, ਤਿੰਨ ਸੌ, ਪੰਜ ਸੌ ਦੇ ਲੈ ਕੇ ਪੰਜ ਪੰਜ ਹਜ਼ਾਰ ਦੇ।
ਦਾਜ ਬਰੀ ਦੇ ਕੱਪੜੇ ਦੇ ਵੀ ਵੱਡੀਆਂ ਆਫਰਾਂ, ਕਢਾਈਆਂ ਵਾਲੇ ਸੂਟਾਂ ਤੇ ਜਿਹੜਾ ਬਾਜ਼ਾਰ 'ਚ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਇੱਥੇ ਪੰਦਰਾਂ ਹਜ਼ਾਰ 'ਚ ਮਿਲਣਾ। ਤੁਸੀਂ ਇੱਥੇ ਆ ਜਾਓ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਚੌਵੀ ਜੂਨ ਤੱਕ ਆ ਜਾਓ, ਵੱਡੇ ਫਾਇਦੇ, ਫਰੀ ਦੇ ਭਾਅ ਕੱਪੜਾ। ਉਹ ਦੇਖੋ ਚਾਰੇ ਪਾਸੇ ਦੇਖੋ, ਸਾਰੇ ਪਾਸੇ ਨਿਗਾਹ ਮਾਰ ਕੇ ਦੇਖ ਲਓ, ਵੱਡੇ ਮੇਲੇ ਲੱਗ ਗਏ ਆ, ਲੋਕ ਦੂਰੋਂ ਦੂਰੋਂ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਦੇਖੋ ਭੈਣਾਂ ਕਿੰਨੀਆਂ ਖੁਸ਼ ਹੋ ਗਈਆਂ, ਕਹਿੰਦੀਆਂ ਪਹਿਲੀ ਵਾਰੀ ਸਾਡੇ ਫਾਇਦੇ ਹੋਏ ਆ। ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਬਹੁਤ ਵੱਡਾ ਫਾਇਦਾ। ਚਾਰ ਦਿਨ ਚੌਵੀ ਜੂਨ ਤੱਕ, ਇੱਕੀ, ਬਾਈ, ਤੇਈ ਤੇ ਚੌਵੀ ਜੂਨ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਆ ਜਾਓ, ਵੱਡੇ ਫਾਇਦੇ ਕਰਾਂਗੇ। ਬਾਈ ਜੀ ਇਦੋਂ ਉੱਪਰ ਵੀ ਸੱਤ ਅੱਠ ਸੌ, ਹਜ਼ਾਰ, ਦੋ ਹਜ਼ਾਰ ਜਿਹੜਾ ਸਾਰੀ ਵੈਰਾਈਟੀ ਮਿਲ ਜੂ।
ਮੈਂ ਕਿਹਾ ਸਾਰੀ ਵੈਰਾਈਟੀ ਮਿਲ ਜੂਗੀ। ਜੇ ਕਿਸੇ ਨੇ ਭੈਣ ਨੇ ਦੁਪੱਟਿਆਂ ਵਾਲੇ ਲੈਣੇ ਆ, ਕਹਿੰਦੀ ਬਾਜ਼ਾਰ ਆਹ ਸੂਟ ਜਿਹੜਾ ਬਾਜ਼ਾਰ 'ਚ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਦਾ ਦਿੰਦੇ, ਉਹ ਪੰਜ ਸੌ ਰੁਪਈਏ ਦਾ ਸੂਟ ਦੇ ਦਿਆਂਗੇ, ਪੰਜ ਸੌ ਰੁਪਈਏ ਦਾ। ਉਹ ਲਿਖ ਕੇ ਲਾਤਾ ਵਾ, ਭਾਵੇਂ ਕੋਈ ਬੱਚਾ ਆ ਜੇ, ਲੁੱਟ ਖੋਹ ਕੋਈ ਨਹੀਂ ਕਰਾਂਗੇ। ਆਹ ਦੇਖੋ ਬਾਜ਼ਾਰਾਂ ਵਾਲਾ ਦੀ ਬਲਕ ਦੇ ਵਿੱਚ ਮਾਲ ਲਿਆਂਦਾ ਹੋਇਆ ਵਾ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜੂਗੀ। ਓਏ ਆਹ ਦੇਖੋ ਪਾਕਿਸਤਾਨੀ ਸੂਟ, ਭੈਣ ਕਹਿੰਦੀ ਇਹਦੇ ਮਿਲਦਾ ਹੀ ਪੰਦਰਾਂ ਸੌ ਦਾ। ਉਹ ਮੈਂ ਕਿਹਾ ਤੈਨੂੰ ਪੰਦਰਾਂ ਸੌ ਦੇ ਨਹੀਂ ਦੇਣਾ, ਤੈਨੂੰ ਹਜ਼ਾਰ ਦੇ ਦੇ ਦੇਣੇ ਆ ਦੋ ਸੂਟ। ਇਹ ਦੋਵੇਂ ਭੈਣਾਂ ਇੱਕੋ ਰੰਗ ਦੇ ਪਾ। ਉਹ ਸੋਹਣਾ ਕਿੱਡਾ ਵੇਖ, ਕਿੱਡਾ ਸੋਹਣਾ ਗਲਾ ਬਣਾ, ਨਾਲ ਦੁਪੱਟਾ ਦਵਾਂਗੇ ਪਿਓਰ ਦਾ।
ਦੇਖੋ ਜੀ ਇੱਥੇ ਇੱਕ ਇੱਕ ਸੂਟ ਲੈਣ ਆਉਂਦੇ ਆ, ਦਸ ਦਸ, ਪੰਦਰਾਂ ਪੰਦਰਾਂ ਇੱਕੋ ਹੀ ਨਾਲ ਦੇ ਬੁਟੀਕਾਂ ਵਾਲੇ ਸੂਟ ਜਿਹਨੇ ਲੈਣੇ ਆ, ਛੇਤੀ ਆ ਜਾਓ, ਬਹੁਤ ਸਾਰਾ ਫਾਇਦਾ। ਕਾਦੀਆਂ 'ਚ ਆਉਣਾ ਤੁਸੀਂ, ਨੰਬਰ ਸਕਰੀਨ ਤੇ ਆ, ਕੋਈ ਜਾਣ ਕੇ ਲੈਣੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv Qadian.